ਅਗਲੀ ਗੱਲ ਕਰੀਏ ਪੰਜਾਬ ਦੀ ਸਿਆਸਤ ਦੀ, ਸ਼ਰਮਾ ਜੀ ਕਹਿੰਦੇ ਪ੍ਰਤਾਪ ਸਿੰਘ ਬਾਜਵਾ ਨੂੰ ਰਾਹਤ ਹੈ ਤੇ ਸੁਖਬੀਰ ਦੀ ਕੋਈ ਸ਼ਿਕਾਇਤ ਅਪੜੀ ਹੈ ਜੀ?
ਹੂੰ ਠੀਕ ਹੈ ਜੀ, ਜੇ ਤੁਸੀਂ ਪਰਚਾ ਰੱਦ ਕਰਾਉਣੇ ਜਾਣਾ ਸੀ, ਜੇ ਤੁਸੀਂ ਥਾਣੇ 'ਚ ਜਾ ਕੇ ਪੇਸ਼ ਹੋਣਾ ਸੀ, ਫਿਰ ਤਾਂ ਤੁਹਾਡੇ ਲਈ ਰਾਹਤ ਹੀ ਹੈ।
ਹੂੰ ਹੂੰ ਜੀ ਜੀ।
ਜੇ ਰਾਜਨੀਤਿਕ ਧਿਰ ਔਰ ਉਹ ਵੀ ਵਿਰੋਧੀ ਧਿਰ ਦਾ ਲੀਡਰ ਔਰ ਜਿਹੜਾ ਇਹ ਦਮ ਭਰੇ ਕਿ ਮੈਂ ਤਾਂ ਪੰਜਾਬ ਦੇ ਹਿੱਤ ਦੇ ਲਈ ਇਹ ਗੱਲ ਆਖੀ ਸੀ ਕਿ ਸਰਕਾਰ ਚੌਕਸ ਹੋ ਜਾਵੇ, ਸਰਕਾਰ ਸਾਡੇ ਸਹਿਯੋਗ ਨਾਲ ਕੰਮ ਕਰ ਲਵੇ ਤੇ ਕੁਝ ਭਲਾ ਹੋ ਜਾਵੇ ਪੰਜਾਬ 'ਚ, ਕੋਈ ਧਮਾਕਾ ਨਾ ਮੁੜ ਕੇ ਹੋ ਜਾਵੇ, ਐ ਜੇ ਇਸ ਹਵਾਲੇ ਨਾਲ ਤੁਸੀਂ ਗੱਲ ਕਰ ਰਹੇ ਸੀ ਪ੍ਰਤਾਪ ਬਾਜਵਾ ਜੀ, ਫਿਰ ਤੁਸੀਂ ਹਾਈ ਕੋਰਟ ਨੂੰ ਵਕੀਲ ਕਰਕੇ ਨਾ ਪਰਚਾ ਰੱਦ ਕਰਾਉਣ ਨਾ ਭੱਜਦੇ, ਫਿਰ ਤੁਸੀਂ ਥਾਣੇ 'ਚ ਪੁੱਛਗਿੱਛ ਲਈ ਪੇਸ਼ ਨਾ ਹੁੰਦੇ।
ਹੂੰ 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 ਜੀ। ਹੂੰ ਹੂੰ
ਚਲੋ ਜਿੱਥੇ ਤੁਹਾਡੇ ਚਾਰ ਲੀਡਰ ਬੈਠੇ ਸੀ ਬਾਹਰ, ਉਸੇ ਗੱਦੇ ਤੁਸੀਂ ਬੈਠੇ ਰਹਿੰਦੇ ਕਿ ਇੱਥੇ ਹੀ ਬੈਠਾ, ਇੱਥੇ ਹੀ ਆ ਕੇ ਪੁੱਛ ਲਓ, ਇੱਥੋਂ ਹੀ ਗ੍ਰਿਫਤਾਰ ਕਰ ਲਓ। ਜੇ ਕਰ ਤੁਹਾਨੂੰ ਗ੍ਰਿਫਤਾਰ ਤੋਂ ਡਰ ਲੱਗਦਾ ਸੀ ਨਾ, ਤਾਂ ਹੀ ਤੁਸੀਂ ਥਾਣੇ 'ਚ ਵੀ ਪੇਸ਼ ਹੋ ਗਏ ਤੇ ਤਾਂ ਹੀ ਤੁਸੀਂ ਵਕੀਲ ਆਪਣੇ ਹਾਈ ਕੋਰਟ ਨੂੰ ਵੀ ਭਜਾਏ।
ਹੂੰ
ਸੋ ਲੀਡਰ ਫਿਰ ਐ ਨਹੀਂ ਬਣਦੇ ਹੁੰਦੇ, ਤੇ ਲੋਕ ਤਾਂ ਇਹਦੇ ਅਰਥ ਦੂਜੇ ਕੱਢੀ ਬੈਠੇ ਆ, ਜਿਹੜੀ ਚਰਚਾਵਾਂ ਮਿਲੀ ਭੁਗਤ ਵਾਲੀਆਂ ਹੈਗੀਆਂ।
ਹੂੰ ਸਹੀ। ਹੂੰ
ਚਲੋ ਕਾਂਗਰਸ ਡੁਗਡੁਗੀ ਵਜਾਉਣ ਜੋਗੀ ਹੋ ਗਈ, ਉਹ ਡੁਗਡੁਗੀ ਇਹਨਾਂ ਦੀ ਪ੍ਰਤਾਪ ਬਾਜਵੇ ਲਈ ਵੀ ਵੱਜੀ ਆ, ਉਹ ਕੱਲ ਰਾਹੁਲ ਸੋਨੀਆ ਲਈ ਵੀ ਧਰਨੇ ਲਾਉਂਦੇ ਫਿਰਦੇ ਸੀ ਆਪਣੇ ਆਪਣੇ ਜ਼ਿਲ੍ਹਾ ਪੱਧਰ ਦੇ ਉੱਤੇ। ਪੰਜਾਬ ਲਈ ਧਰਨਾ ਮੋਰਚਾ ਕਦੇ ਪੰਜਾਬ ਦੇ ਮੁੱਦੇ ਲਈ ਨਹੀਂ ਲੱਗਦਾ। ਹਾਂ, ਫਿਰ ਕਾਗਜ਼ੀ ਪੱਤਰੀ ਇਹ ਦੇਖਣਾ ਪਈ, ਰਾਹਤ ਆ ਕਿ ਬਾਈ ਤਰੀਕ ਤੱਕ, ਬਾਈ ਅਪ੍ਰੈਲ ਤੱਕ ਗ੍ਰਿਫਤਾਰੀ ਨਹੀਂ ਹੋਣੀ, ਹੈਨਾ।
ਠੀਕ ਹੈ।
ਤੇ ਵਕੀਲ ਇਹਨਾਂ ਦਾ ਕਹੀ ਜਾਂਦਾ ਕਿ ਸੋਰਸ ਪੁੱਛਦੀ ਸੀ ਸਰਕਾਰ, ਸੋ ਬਾਜਵਾ ਜੀ ਕਹਿੰਦੇ ਪੁਲਿਸ ਨੂੰ ਸੋਰਸ ਦੱਸਿਆ ਇਹਨੇ, ਫਿਰ ਜੇ ਦੱਸਿਆ ਫਿਰ ਤਾਂ ਮਾਮਲਾ ਹੀ ਨਿਬੜ ਗਿਆ, ਇਹੀ ਪੁੱਛਣਾ ਸੀ ਫਿਰ।
ਹੂੰ
ਸੋ ਫਿਰ ਬਾਹਰ ਆ ਕੇ ਨਹੀਂ ਕੱਲ ਦੱਸਿਆ ਕਿ ਹਾਂ ਰਾਤ ਨੂੰ ਜਦੋਂ ਬਾਹਰ ਆਏ ਸਾਢੇ ਸੱਤ ਅੱਠ ਵਜੇ ਮੈਂ ਉੱਥੇ ਸੀ, ਮੇਰੇ ਸਾਹਮਣੇ ਸੰਬੋਧਨ ਕਰ ਰਹੇ ਸੀਗੇ, ਅਸੀਂ ਸਾਰੇ ਮੀਡੀਆ ਕਰਮੀ ਲਗਭਗ ਚੰਡੀਗੜ੍ਹ ਮੋਹਾਲੀ ਦੇ ਮੀਡੀਆ ਉੱਥੇ ਹੀ ਸੀਗਾ ਸਾਰਾ। ਸੋ ਉਸ ਸਮੇਂ ਨਹੀਂ ਦੱਸਿਆ ਕਿ ਹਾਂ ਅੰਦਰ ਸੋਰਸ ਵੀ ਦੱਸਿਆ।
ਹੂੰ ਹੂੰ
ਸੋ ਚਲੋ ਫਿਰ ਵੀ ਫੌਰੀ ਰਾਹਤ ਹੈ ਜੀ, ਤੇ ਗ੍ਰਿਫਤਾਰੀ ਨਹੀਂ ਹੋਊਗੀ, ਤੇ ਅੱਗੇ ਦੇਖਦੇ ਹਾਂ ਅਗਲਾ ਪੜਾਅ ਕੀ ਹੁੰਦਾ। ਵੈਸੇ ਕਹਿੰਦੇ ਨੇ ਕਿ ਜੇ ਮੈਨੂੰ ਦੁਬਾਰਾ ਬੁਲਾਉਣਗੇ ਜੀ ਮੈਂ ਚਲਾ ਜਾਊਂ।
ਹੂੰ
ਹਾਂ, ਸੁਖਬੀਰ ਬਾਦਲ ਲਈ ਜਿੱਥੋਂ ਤੱਕ ਮੁਸੀਬਤ ਦੀ ਗੱਲ ਹੈ, ਮੈਨੂੰ ਲੱਗਦਾ ਕਿ ਐਡੀ ਕੁ ਮੁਸੀਬਤ ਨਾਲ ਉਹਨਾਂ ਨੂੰ ਫਰਕ ਨਹੀਂ ਪੈਣ ਲੱਗਿਆ, ਜਥੇਦਾਰ ਵੀ ਆਪਣੇ, ਹੈ ਨਾ, ਤੇ ਚਿੱਠੀ ਭੇਜਣ ਦਾ ਪ੍ਰਕਿਰਿਆ ਵੀ ਸਾਰਿਆਂ ਨੂੰ ਪਤਾ। ਇਹ ਮਿਸ਼ਲ ਸਤਲੁਜ ਚਲਾਉਂਦੇ ਨੇ ਅਜੇਪਾਲ ਬਰਾੜ, ਹੈ ਨਾ, ਉਹਨਾਂ ਵੱਲੋਂ ਡੇਢ ਪੇਜ ਦੀ ਚਿੱਠੀ ਲਿਖੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਗੁਰਮੁਖੀ ਚ ਚਿੱਠੀ ਲਿਖਦਿਆਂ ਹੋਇਆਂ ਅੰਗਰੇਜ਼ੀ ਚ ਦਸਤਖਤ ਕਰਕੇ ਅਕਾਲ ਤਖਤ ਸਾਹਿਬ ਨੂੰ ਭੇਜੀ ਆ।
ਹਾਂਜੀ ਹਾਂਜੀ। ਹੂੰ ਹੂੰ
ਸੋ ਜਿਹਦੇ ਵਿੱਚ ਉਹਨਾਂ ਨੇ ਕਿਹਾ ਜੀ ਕਿ ਜਿਹੜੇ ਹੁਕਮਨਾਮੇ ਸੀ ਉਹ ਤੋਂ ਭਗੌੜਾ ਸੁਖਬੀਰ ਬਾਦਲ, ਔਰ ਇਹਦੇ ਨਾਲ ਨਾਲ ਉਹ ਕਹਿੰਦੇ ਜੀ ਕਿ ਛੱਬੀ ਦਿਨਾਂ ਚ ਉਹਨੇ ਉਹ ਤਿੰਨ ਜਥੇਦਾਰ ਤੌਰ ਤੇ ਜਿਨ੍ਹਾਂ ਨੇ ਦੋ ਤਰੀਕ ਵਾਲੇ ਫੈਸਲੇ ਲਏ ਸੀ, ਇਸ ਲਈ ਉਹਦੇ ਵਿੱਚ ਬਦਲਾਖੋਰੀ ਦੀ ਮੁਸਕ ਆਉਂਦੀ ਆ।
ਹੂੰ ਹੂੰ ਹੂੰ
ਤੇ ਉਹਨਾਂ ਨੇ ਜੀ ਮਤਲਬ ਕਿ ਆਪਣੇ ਹੀ ਢੰਗ ਨਾਲ ਮਤਲਬ ਕਿ ਫਰਜ਼ੀ ਕਹਿੰਦੇ ਉਹ ਕਰ ਲਈ, ਮੈਂਬਰਸ਼ਿਪ ਕਰ ਲਈ ਤੇ ਆਪ ਹੀ ਆਪਣੇ ਆਪ ਨੂੰ ਪ੍ਰਧਾਨ ਚੁਣ ਲਿਆ, ਜਦੋਂ ਕਿ ਉਹ ਤਾਂ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾ ਦਿੱਤੇ ਸੀ, ਅਜੇ ਪੂਰੀ ਤਨਖਾਹ ਤਾਂ ਭੁਗਤੀ ਹੋਣੀ ਗੀ, ਫਿਰ ਉਹ ਕਿਵੇਂ ਆਪਣੇ ਆਪ ਪ੍ਰਧਾਨ ਬਣ ਸਕਦੇ ਨੇ ਤੇਜਾ ਸਿੰਘ ਸਮੁੰਦਰੀ ਹਾਲ 'ਚ।
ਹੂੰ
ਸੋ ਜਥੇਦਾਰਾਂ ਬਾਰੇ ਕਹਿੰਦੇ ਹੁਣ ਉਹ ਮੰਦਭਾਗੇ ਸ਼ਬਦ ਬੋਲ ਰਹੇ ਨੇ ਜੀ, ਉਹ ਖੁਦ ਤਖਤਾਂ ਨੂੰ ਢਾਹ ਲਾ ਰਹੇ ਨੇ, ਇਸ ਲਈ ਉਹਨਾਂ ਦੇ ਉੱਤੇ ਐਕਸ਼ਨ ਲੈਣਾ ਬਣਦਾ। ਸੋ ਕੀ ਇਹ ਚਿੱਠੀ ਦੇ ਆਧਾਰ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੂੰ ਸੱਦਣਗੇ ਸੁਖਬੀਰ ਬਾਦਲ ਨੂੰ, ਕੋਈ ਜਵਾਬ ਤਲਬ ਵੀ ਕਰਨਗੇ, ਇਹ ਆਉਂਦਾ ਸਮਾਂ ਤੈਅ ਕਰੂਗਾ, ਪਰ ਇਸ ਦੀ ਆਸ ਬਹੁਤ ਘੱਟ ਹੈ।
ਹੂੰ ਹੂੰ।